ਇੱਕ ਤਾਂ ਬਾਬਾ ਜੀ ਸਾਰੀ ਜਥੇਬੰਦੀਆਂ ਨੂੰ ਅਪੀਲ ਆ, ਜਿਵੇਂ ਅੱਜ ਭਗਵੰਤ ਮਾਨ ਉਹਨਾਂ ਨੇ ਪੁਲਿਸ ਲਾਈ ਆ ਤੇ ਆਪਣੀ ਕੋਲ ਨੂੰ ਫੈਲ ਕਰ ਰਹੇ ਨੇ ਅੱਜ, ਹੈ ਨਾ, ਵੀ ਹਾਂ ਵੀ ਅਸੀਂ ਸੰਭੂ ਥਾਣੇ ਦਾ ਘਿਰਾਓ ਨਹੀਂ ਕਰਨ ਦੇਣਾ ਤੇ ਅਰੈਸਟ ਕਰਨ ਦੇ ਲੱਗੇ ਹੋਏ ਨੇ ਕੱਲ ਦੇ। ਅੱਜ ਹੀ ਡੇਟ ਨਿਕਲਦੀ ਆ ਬਾਈ, ਦੁਬਾਰੇ ਫਿਰ ਕੋਲ ਦੋ 4 ਦਿਨਾਂ ਬਾਅਦ ਦੀ। ਜਦੋਂ ਤੱਕ ਇਹ ਕੋਲ ਪੂਰੀ ਨਾ ਚੜੇ, ਠੀਕ ਹੈ ਨਾ, ਉਦੋਂ ਤੱਕ ਕੋਲ ਦਿੰਦੇ ਰਹੋ, ਦੇਖਦੇ ਆ ਕਿੰਨੇ ਕੁ ਵਾਰ ਅਰੈਸਟ ਕਰਨਗੇ। ਠੀਕ ਹੈ, ਥੋੜੇ ਤੌਰ ਤਰੀਕੇ ਬਦਲਨੇ ਪੈਣਗੇ ਜਥੇਬੰਦੀਆਂ ਨੂੰ ਵੀ, ਠੀਕ ਹੈ, ਤੇ ਥੋੜੇ ਤਕੜੇ ਹੋ ਕੇ ਹੋਰ ਆਪਾਂ ਨੂੰ ਹੰਬਲਿਆ ਮਾਰਨਾ ਪਊਗਾ ਸਾਰਿਆਂ ਨੂੰ। ਕਿਉਂਕਿ ਬਾਬਾ ਜੀ ਕੱਲ ਪਹਿਲਾਂ ਤਾਂ ਇਕੱਲੇ ਭਗਵੰਤ ਮਾਨ ਦੇ ਦਾਰੂ ਸਿਰ ਚੜ ਕੇ ਬੋਲਦੀ ਸੀ, ਹੈ ਨਾ, ਹੁਣ ਤਾਂ ਅਮਿਤ ਸਾਹ ਸਿਰ ਚੜ ਕੇ ਬੋਲਦਾ, ਇਹਦੇ ਪੂਰਾ ਹੰਕਾਰ ਵੜਿਆ ਹੋਇਆ ਇਹਦੇ ਅੰਦਰ, ਹੈ ਨਾ, ਕਿਉਂਕਿ ਅਮਿਤ ਸਾਹ ਨੇ ਥਾਪੜਾ ਦਿੱਤਾ ਹੋਇਆ ਵੀ ਅਸੀਂ ਕਿਹੜਾ ਹਾਰਦੇ ਆਂ, ਵੀ ਸਾਰੇ ਤਾਂ ਆਪਣੇ ਕੋਲ ਨੇ ਤੰਤਰ ਸੰਤਰ ਜਿੱਤਣ ਵਾਲੇ, ਤੂੰ ਸਾਡਾ ਸਾਥ ਦੇ। ਮੋਰਚਾ ਚੁਕਵਾਤਾ ਪਹਿਲਾਂ, ਹੁਣ ਦੱਬੀ ਜਾਂਦਾ ਆ ਪੰਜਾਬ ਨੂੰ, ਹੈ ਨਾ, ਵੀ ਅਸੀਂ ਮੋਰਚੇ ਨਹੀਂ ਲਾਣ ਦੇਣੇ ਜੀ। ਠੀਕ ਹੈ, ਹੰਕਾਰ ਆ ਜਿਹੜਾ ਸੱਤਾ ਦਾ ਨਾ, ਉਹ ਸਿਰ ਚੜ ਕੇ ਬੋਲ ਰਿਹਾ। ਉਹ ਔਰੰਗਜ਼ੇਬ ਦੇ ਵੀ ਬੋਲਦਾ ਸੀਗਾ, ਉਹ ਜ਼ਕਰੀਆ ਖਾਨ ਦੇ ਵੀ ਬੋਲਦਾ ਸੀਗਾ, ਉਹ ਅਬਦਾਲੀ ਵਰਗਿਆਂ ਦੇ ਵੀ ਬੋਲਦਾ ਸੀਗਾ, ਪਰ ਅੱਜ ਉਹਨਾਂ ਦਾ ਬੰਸ ਵੀ ਨਹੀਂ ਰਿਹਾ। ਠੀਕ ਹੈ ਨਾ, ਜਿਹਨੇ ਜਿਹਨੇ ਵੀ ਪੰਜਾਬ ਨਾਲ ਧੱਕਾ ਕੀਤਾ ਨਾ ਬਾਬਾ ਜੀ, ਇਹ ਕਿਰਤੀ ਲੋਕਾਂ ਨਾਲ, ਇਹ ਕਿਸਾਨੀ ਨਾਲ, ਹੈ ਨਾ, ਖੇਤੀ ਨਾਲ ਧੱਕਾ ਕੀਤਾ ਆ, ਉਹਦਾ ਕੱਖ ਨਹੀਂ ਰਹਿੰਦਾ। ਇਹਦਾ ਵੀ ਸੱਤਾ ਵਾਲਾ ਹੰਕਾਰ ਆ ਜਿਹੜਾ ਨਿਕਲ ਜੂਗਾ, 2027 ਚ ਕੱਢ ਦੇਣਗੇ ਲੋਕ, ਹੈ ਨਾ, ਨਹੀਂ ਨਿਕਲੂਗਾ ਅੱਗੇ ਨਿਕਲ ਜੂਗਾ। ਐਡਾ ਕਿ ਸਾਰੀ ਉਮਰ ਥੋੜੀ ਇਹ ਕੁਰਸੀਆਂ ਤੇ ਬੈਠੇ ਰਹਿਣਗੇ, ਲੁਕਦੇ ਲੁਕਿਆ ਫਿਰਨਗੇ, ਇਹ ਲੁਕਦੇ ਫਿਰਨਗੇ ਫਿਰ ਵੀ ਹਾਂ ਕਿਵੇਂ ਬਚੀਏ। ਇਸ ਕਰਕੇ ਭਾਈ ਥੋੜੇ ਆਪਣੇ ਵੀ ਤੌਰ ਤਰੀਕੇ ਬਦਲਣੇ ਪੈਣਗੇ ਜਥੇਬੰਦੀਆਂ ਨੂੰ, ਤੇ ਇਹਨਾਂ ਦਾ ਵੀ ਹੰਕਾਰ ਦਾ ਜਿਹੜਾ ਨਸ਼ਾ ਚੜਿਆ ਹੋਇਆ ਨਾ ਸੱਤਾ ਦਾ ਵੀ ਤੋੜ ਦਾਂਗੇ ਤੇ ਵਾਹਿਗੁਰੂ ਮਿਹਰ ਕਰੂਗਾ। ਆਪਾਂ ਤਾਂ ਯਾਰ ਕਿਰਤੀ ਲੋਕ ਆ, ਲੜਨਾ ਆਪਣਾ ਫਰਜ਼ ਆ, ਸੰਘਰਸ਼ ਕਰਨਾ ਆਪਣਾ ਫਰਜ਼ ਆ, ਆਪਾਂ ਪਿੱਛੇ ਨਹੀਂ ਹਟ ਸਕਦੇ, ਆਪਾਂ ਤਾਂ ਲੜਾਂਗੇ। ਦੁਬਾਰਾ ਫਿਰ ਕੋਲ ਦੋ, ਅਸੀਂ ਤਾਂ ਅਪੀਲ ਕਰਦੇ ਹਾਂ ਜਥੇਬੰਦੀਆਂ ਨੂੰ, ਤੇ ਤਕੜੇ ਹੋ ਕੇ ਹੰਭਲਾ ਮਾਰਾਂਗੇ ਤੇ ਲੜਾਈ ਨੂੰ ਜਾਰੀ ਰੱਖਾਂਗੇ, ਕਿਉਂਕਿ ਆਪਣੇ ਆਪਣੇ ਹੱਕ ਲੈਣੇ ਨੇ, ਆਪਣੀ ਹੱਕਾਂ ਪਿੱਛੇ ਲੜਦਾ ਰਹਿਣਾ, ਆਪਣੀ ਖੇਤੀ ਨੂੰ ਬਚਾਉਣਾ ਬਾਬੇ ਨਾਨਕ ਦੀ। ਇੱਕ ਤਾਂ ਬਾਬਾ ਜੀ ਸਾਰੀ ਜਥੇਬੰਦੀਆਂ ਨੂੰ ਅਪੀਲ ਆ, ਜਿਵੇਂ ਅੱਜ ਭਗਵੰਤ ਮਾਨ ਉਹਨਾਂ ਨੇ ਪੁਲਿਸ ਲਾਈ ਆ ਤੇ ਆਪਣੀ ਕੋਲ ਨੂੰ ਫੈਲ ਕਰ ਰਹੇ ਨੇ ਅੱਜ, ਹੈ ਨਾ, ਵੀ ਹਾਂ ਵੀ ਅਸੀਂ ਸੰਭੂ ਥਾਣੇ ਦਾ ਘਿਰਾਓ ਨਹੀਂ ਕਰਨ ਦੇਣਾ ਤੇ ਅਰੈਸਟ ਕਰਨ ਦੇ ਲੱਗੇ ਹੋਏ ਨੇ ਕੱਲ ਦੇ। ਅੱਜ ਹੀ ਡੇਟ ਨਿਕਲਦੀ ਆ ਬਾਈ, ਦੁਬਾਰੇ ਫਿਰ ਕੋਲ ਦੋ 4 ਦਿਨਾਂ ਬਾਅਦ ਦੀ। ਜਦੋਂ ਤੱਕ ਇਹ ਕੋਲ ਪੂਰੀ ਨਾ ਚੜੇ, ਠੀਕ ਹੈ ਨਾ, ਉਦੋਂ ਤੱਕ ਕੋਲ ਦਿੰਦੇ ਰਹੋ, ਦੇਖਦੇ ਆ ਕਿੰਨੇ ਕੁ ਵਾਰ ਅਰੈਸਟ ਕਰਨਗੇ। ਠੀਕ ਹੈ, ਥੋੜੇ ਤੌਰ ਤਰੀਕੇ ਬਦਲਨੇ ਪੈਣਗੇ ਜਥੇਬੰਦੀਆਂ ਨੂੰ ਵੀ, ਠੀਕ ਹੈ, ਤੇ ਥੋੜੇ ਤਕੜੇ ਹੋ ਕੇ ਹੋਰ ਆਪਾਂ ਨੂੰ ਹੰਬਲਿਆ ਮਾਰਨਾ ਪਊਗਾ ਸਾਰਿਆਂ ਨੂੰ। ਕਿਉਂਕਿ ਬਾਬਾ ਜੀ ਕੱਲ ਪਹਿਲਾਂ ਤਾਂ ਇਕੱਲੇ ਭਗਵੰਤ ਮਾਨ ਦੇ ਦਾਰੂ ਸਿਰ ਚੜ ਕੇ ਬੋਲਦੀ ਸੀ, ਹੈ ਨਾ, ਹੁਣ ਤਾਂ ਅਮਿਤ ਸਾਹ ਸਿਰ ਚੜ ਕੇ ਬੋਲਦਾ, ਇਹਦੇ ਪੂਰਾ ਹੰਕਾਰ ਵੜਿਆ ਹੋਇਆ ਇਹਦੇ ਅੰਦਰ, ਹੈ ਨਾ, ਕਿਉਂਕਿ ਅਮਿਤ ਸਾਹ ਨੇ ਥਾਪੜਾ ਦਿੱਤਾ ਹੋਇਆ ਵੀ ਅਸੀਂ ਕਿਹੜਾ ਹਾਰਦੇ ਆਂ, ਵੀ ਸਾਰੇ ਤਾਂ ਆਪਣੇ ਕੋਲ ਨੇ ਤੰਤਰ ਸੰਤਰ ਜਿੱਤਣ ਵਾਲੇ, ਤੂੰ ਸਾਡਾ ਸਾਥ ਦੇ। ਮੋਰਚਾ ਚੁਕਵਾਤਾ ਪਹਿਲਾਂ, ਹੁਣ ਦੱਬੀ ਜਾਂਦਾ ਆ ਪੰਜਾਬ ਨੂੰ, ਹੈ ਨਾ, ਵੀ ਅਸੀਂ ਮੋਰਚੇ ਨਹੀਂ ਲਾਣ ਦੇਣੇ ਜੀ। ਠੀਕ ਹੈ, ਹੰਕਾਰ ਆ ਜਿਹੜਾ ਸੱਤਾ ਦਾ ਨਾ, ਉਹ ਸਿਰ ਚੜ ਕੇ ਬੋਲ ਰਿਹਾ। ਉਹ ਔਰੰਗਜ਼ੇਬ ਦੇ ਵੀ ਬੋਲਦਾ ਸੀਗਾ, ਉਹ ਜ਼ਕਰੀਆ ਖਾਨ ਦੇ ਵੀ ਬੋਲਦਾ ਸੀਗਾ, ਉਹ ਅਬਦਾਲੀ ਵਰਗਿਆਂ ਦੇ ਵੀ ਬੋਲਦਾ ਸੀਗਾ, ਪਰ ਅੱਜ ਉਹਨਾਂ ਦਾ ਬੰਸ ਵੀ ਨਹੀਂ ਰਿਹਾ।
ਠੀਕ ਹੈ ਨਾ? ਜਿਹਨੇ ਜਿਹਨੇ ਵੀ ਪੰਜਾਬ ਨਾਲ ਧੱਕਾ ਕੀਤਾ ਨਾ ਬਾਬਾ ਜੀ, ਇਹ ਕਿਰਤੀ ਲੋਕਾਂ ਨਾਲ, ਇਹ ਕਿਸਾਨੀ ਨਾਲ, ਹੈ ਨਾ, ਖੇਤੀ ਨਾਲ ਧੱਕਾ ਕੀਤਾ ਆ, ਉਹਦਾ ਕੱਖ ਨਹੀਂ ਰਹਿੰਦਾ। ਇਹਦਾ ਵੀ ਸੱਤਾ ਵਾਲਾ ਹੰਕਾਰ ਆ ਜਿਹੜਾ ਨਿਕਲ ਜੂਗਾ, 2027 ਚ ਕੱਢ ਦੇਣਗੇ ਲੋਕ, ਹੈ ਨਾ? ਨਹੀਂ ਨਿਕਲੂਗਾ, ਅੱਗੇ ਨਿਕਲ ਜੂਗਾ। ਐਡਾ ਕਿ ਸਾਰੀ ਉਮਰ ਥੋੜੀ ਇਹ ਕੁਰਸੀਆਂ ਤੇ ਬੈਠੇ ਰਹਿਣਗੇ, ਲੁਕਦੇ ਲੁਕਿਆ ਫਿਰਨਗੇ, ਇਹ ਲੁਕਦੇ ਫਿਰਨਗੇ ਫਿਰ ਵੀ ਹਾਂ ਕਿਵੇਂ ਬਚੀਏ। ਇਸ ਕਰਕੇ ਭਾਈ ਥੋੜੇ ਆਪਣੇ ਵੀ ਤੌਰ ਤਰੀਕੇ ਬਦਲਣੇ ਪੈਣਗੇ ਜਥੇਬੰਦੀਆਂ ਨੂੰ, ਤੇ ਇਹਨਾਂ ਦਾ ਵੀ ਹੰਕਾਰ ਦਾ ਜਿਹੜਾ ਨਸ਼ਾ ਚੜਿਆ ਹੋਇਆ ਨਾ ਸੱਤਾ ਦਾ ਵੀ ਤੋੜ ਦਾਂਗੇ ਤੇ ਵਾਹਿਗੁਰੂ ਮਿਹਰ ਕਰੂਗਾ। ਆਪਾਂ ਤਾਂ ਯਾਰ ਕਿਰਤੀ ਲੋਕ ਆ, ਲੜਨਾ ਆਪਣਾ ਫਰਜ਼ ਆ, ਸੰਘਰਸ਼ ਕਰਨਾ ਆਪਣਾ ਫਰਜ਼ ਆ, ਆਪਾਂ ਪਿੱਛੇ ਨਹੀਂ ਹਟ ਸਕਦੇ, ਆਪਾਂ ਤਾਂ ਲੜਾਂਗੇ। ਦੁਬਾਰਾ ਫਿਰ ਕੋਲ ਦੋ, ਅਸੀਂ ਤਾਂ ਅਪੀਲ ਕਰਦੇ ਹਾਂ ਜਥੇਬੰਦੀਆਂ ਨੂੰ ਤੇ ਤਕੜੇ ਹੋ ਕੇ ਹੰਭਲਾ ਮਾਰਾਂਗੇ ਤੇ ਲੜਾਈ ਨੂੰ ਜਾਰੀ ਰੱਖਾਂਗੇ, ਕਿਉਂਕਿ ਆਪਣੇ ਆਪਣੇ ਹੱਕ ਲੈਣੇ ਨੇ, ਆਪਣੀ ਹੱਕਾਂ ਪਿੱਛੇ ਲੜਦਾ ਰਹਿਣਾ, ਆਪਣੀ ਖੇਤੀ ਨੂੰ ਬਚਾਉਣਾ ਬਾਬੇ ਨਾਨਕ ਦੀ।